कंधे से कंधा मिलाकर अपने भाई के साथ में खड़े रहेंगे। दो नारे हो जाए, किसान मजदूर एकता, किसान मजदूर एकता, हरियाणा पंजाब भाईचारा, हरियाणा पंजाब भाईचारा। हम लड़ेंगे, हम लड़ेंगे। साथियों, जितने भी साथी आज इस धरने पर आकर पहुंचे हैं, तो ये सबूत है हम जिंदा होने का। हम जिंदा हैं, इसीलिए हम आज यहाँ पर बैठे हैं और अपने हकों की लड़ाई लड़ रहे हैं। धन्यवाद।
ਬਲਦੇਵ ਸਿੰਘ ਸੇਖ, ਉਹ ਤਿਆਰ ਹੈ।
ਸਭ ਤੋਂ ਪਹਿਲਾਂ ਸਾਰੇ ਕਿਸਾਨ ਭੈਣ ਭਰਾਵੋ, ਬਜ਼ੁਰਗੋ, ਬੀਬੀਓ, ਭੈਣੋ, ਗੱਜ ਕੇ ਆਖੋ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਆਪਾਂ ਨੂੰ ਪਤਾ ਅੱਜ ਆਪਾਂ ਨੂੰ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 100 ਦਿਨ ਪੂਰਾ ਹੋ ਗਿਆ, ਪਰ ਉਹਦੇ ਵਿੱਚ ਆਪਾਂ ਨੇ ਆਪਣੇ ਕਈ ਤਾਂ ਕਿਸਾਨ ਸ਼ਹੀਦ ਹੋ ਗਏ ਨੇ, ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ ਫੱਟੜ ਹੋਏ ਨੇ।
ਉਹ 7 ਮਿੰਟ ਵਾਸਤੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ।
ਮੇਰੀ ਕੌਮ ਦੇ ਯੋਧਿਓ, ਮਾਈ ਭਾਗੋ ਦੀਆਂ ਵਾਰਸਾਂ, ਮੇਰੀਆਂ ਭੈਣਾਂ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਮੇਰੀਆਂ ਭੈਣਾਂ, ਬੁਲਾਰੇ ਸਾਰੇ ਬਹੁਤ ਬੋਲੇ ਨੇ, ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਪਿੱਛੇ ਬੁਲਾਰੇ ਬਹੁਤ ਨੇ। ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ ਕਿ ਹੁਣ ਇਕੱਲੀ ਲੜਾਈ ਫਸਲ ਦੀ ਨਹੀਂ, ਹੁਣ ਲੜਾਈ ਨਸਲਾਂ ਦੀ ਵੀ ਹੈ। ਤੁਹਾਡੇ ਤਿੰਨ ਬੱਚੇ ਜੇਲ੍ਹ 'ਚ ਡੱਕੇ ਹੋਏ ਨੇ, ਪੰਜਾਬ ਦੇ ਕੁਝ ਬੱਚੇ ਡਿਬਰੂਗੜ੍ਹ ਧੱਕੇ ਹੋਏ ਨੇ, ਤੇ ਅੱਜ ਜਿਹੜੀ ਸੱਤਾ 'ਚ ਪਾਰਟੀ ਹੈ, ਜਿਹੜੀ ਮੁੜ ਕੇ ਆਉਣਾ ਚਾਹੁੰਦੀ ਹੈ, ਉਹਦੇ ਜਿਹੜੇ ਐਮਪੀ ਦੇ ਕੈਂਡੀਡੇਟ ਨੇ, ਉਹ ਇੱਕ ਹੰਸਰਾਜ ਹੰਸ ਪਹਿਲਾਂ ਧਮਕੀ ਦਿੰਦਾ ਹੈ, ਫਿਰ ਬਿੱਟੂ ਲੁਧਿਆਣੇ ਤੋਂ ਬੋਲਦਾ ਹੈ, ਕਹਿੰਦਾ ਕਿ ਮੈਂ ਫੋਟੋਆਂ ਖਿੱਚ ਲਈਆਂ, ਫਿਰ ਤੁਸੀਂ ਕਹਿੰਦੇ ਡਿਬਰੂਗੜ੍ਹ ਭੇਜ ਦਿੱਤਾ। ਉਹਦਾ ਇਸ਼ਾਰਾ ਕਿੱਧਰ ਨੂੰ ਹੈ? ਤੁਹਾਡੀਆਂ ਆਉਣ ਵਾਲੀਆਂ ਨਸਲਾਂ ਵੱਲ ਨੂੰ। ਇਹ ਗੱਲ ਦਾ ਧਿਆਨ ਕਰ ਲਓ, ਆਉਣ ਵਾਲੀਆਂ ਨਸਲਾਂ ਵੱਲੋਂ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਇਸ ਮੰਚ ਤੋਂ ਉਹ ਬੁੱਚੜ ਦਿਆ ਪੋਤਿਆ, ਤੇਰਾ ਬਾਬਾ ਬੁੱਚੜ ਸੀ, ਬੇਅੰਤ ਸਿੰਘ ਬੁੱਚੜ, ਉਹਦੇ ਪੋਤਿਆ, ਉਹ ਵੀ ਧਮਕਾਉਂਦਾ ਸੀ ਤੇ ਮੁੜ ਕੇ ਲੱਭਾ ਨਹੀਂ ਕਿੱਧਰ ਗਿਆ। ਤੇ ਤੂੰ ਫੋਟੋਆਂ ਖਿੱਚਦਾ, ਜਿੱਦਣ ਤੇਰੀ ਫੋਟੋ ਖਿੱਚ ਲਈ ਤੇ ਤੂੰ ਲੱਭਣਾ ਨਹੀਂ ਇੱਥੇ ਤੇਰਾ, ਮੈਂ ਤੈਨੂੰ ਦੱਸ ਦੇਣਾ ਇੱਕ ਵਾਰ। ਇਸ ਕੌਮ ਨੂੰ ਮਤ ਲਲਕਾਰ, ਮਤ ਚੈਲੰਜ ਕਰ। ਪੀਸਫੁਲੀ ਬੈਠੇ ਆ, ਪੀਸਫੁਲੀ ਪ੍ਰੋਟੈਸਟ ਕਰਨ ਦਿਓ, ਵਿਰੋਧ ਕਰਦੇ ਆ, ਭੱਜਦੇ ਨਹੀਂ। ਤੁਸੀਂ ਗੋਲੀਆਂ ਵੀ ਚਲਾ ਲਈਆਂ, ਤੁਸੀਂ ਗੋਲੇ ਵੀ ਚਲਾ ਲਏ, ਭੱਜਦੇ ਨਹੀਂ। ਇਹ ਲੁਧਿਆਣੇ ਗਿਆ, ਮੇਰੀ ਜਥੇਬੰਦੀ ਦੇ ਆਗੂ ਸੀਗੇ ਉੱਥੇ, ਤੇ ਦੇਖਿਆ ਹੋਣਾ ਤੁਸੀਂ, ਭੱਜਿਆ ਜਾਂਦਾ, ਪੁਲਿਸ ਵੀ ਭੱਜੀ ਜਾਂਦੀ, ਗੱਡੀ ਅੱਗੇ ਆ, ਦੌੜ ਕੇ ਗੱਡੀ 'ਚ ਬਹਿੰਦਾ ਹੈ ਯੋਧਾ ਜਿਹੜਾ ਸਾਨੂੰ ਚੈਲੰਜ ਕਰਦਾ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿ ਨਸਲਾਂ ਦੀ ਵੀ ਲੜਾਈ ਹੈ, ਇਹ ਤਕੜੇ ਹੋ ਕੇ ਲੜਨ ਦੀ ਲੋੜ ਹੈ। ਇਹ ਅੱਜ ਤੁਸੀਂ ਆਏ ਹੋ ਸੱਦੇ ਤੇ ਹਜ਼ਾਰਾਂ ਦਾ ਇਕੱਠ ਲੈ ਕੇ, ਪਰ ਮੇਰੀ ਇੱਕ ਬੇਨਤੀ ਹੈ, ਅੱਜ ਦਾ ਇਹ ਗੇੜਾ ਲਾ ਕੇ ਕਿਤੇ ਫਿਰ ਗਰਮੀ ਸਮਝ ਕੇ ਘਰੇ ਨਾ ਬਹਿ ਜਿਓ। ਇਹ ਰੋਜ਼ ਗੇੜਾ ਇਵੇਂ ਹੀ ਰਵੇ, ਇਹ ਮੋਰਚਾ ਇਵੇਂ ਹੀ ਭਰਿਆ ਰਵੇ, ਫਿਰ ਤੁਸੀਂ ਜਿੱਤ ਵੱਲ ਨੂੰ ਜਾਓਗੇ, ਜਿੱਤੋਗੇ। ਕਿਉਂਕਿ ਤੁਹਾਨੂੰ ਪਤਾ ਹੋਣਾ ਕਿ ਪਹਿਲਾਂ ਪੰਜ ਫਸਲਾਂ ਦੀ ਗੱਲ ਕਰਨ ਆ ਗਏ ਸੀ ਹੇਰਾ ਫੇਰੀ ਕਰਕੇ। ਤੁਹਾਡਾ ਦਬਾਅ ਹੈ ਇਸ ਅੰਦੋਲਨ ਦਾ, ਤਾਈਓ ਭੱਜੇ ਫਿਰਦੇ ਆ। ਅੱਜ ਆ ਜਾਖੜ ਜਿਹੜਾ ਹੈ, ਅੱਜ ਜੋਗੀ ਨੂੰ ਚਿੱਠੀ ਲਿਖਦਾ ਹੈ। ਇਹ ਏਦਾਂ ਕਰਦੇ ਆ, ਵੇਖ ਲਓ। ਪਹਿਲਾਂ ਕੇਜਰੀਵਾਲ ਨੂੰ ਸੱਦਾ ਦਿੰਦਾ ਭਗਵੰਤ ਮਾਨ, ਕਹਿੰਦਾ ਅਸੀਂ ਮਾਸਟਰਾਂ ਨੂੰ ਭੇਜਦੇ, ਟ੍ਰੇਨਿੰਗ ਦਿਓ, ਤੁਹਾਨੂੰ ਥੱਲੇ ਲਾਉਣ ਲਈ, ਪੰਜਾਬ ਵਾਸੀਆਂ ਨੂੰ, ਤੁਹਾਡੀ ਕੌਮ ਨੂੰ ਥੱਲੇ ਲਾਉਣ ਲਈ, ਪੰਜਾਬੀਅਤ ਨੂੰ, ਕਿ ਉਹ ਜ਼ਿਆਦਾ ਅਕਲਮੰਦ ਨੇ ਸਾਡੇ ਨਾਲੋਂ। ਤੁਸੀਂ ਇਤਿਹਾਸ ਵੇਖ ਲਓ, ਅੰਗਰੇਜ਼ਾਂ ਤੋਂ ਬਾਅਦ ਦਾ ਸਭ ਤੋਂ ਵੱਧ IPS, IAS, PCS Punjabi ਸਨ ਸਭ ਤੋਂ ਵੱਧ। ਇਹ ਕਾਰਪੋਰੇਟ ਘਰਾਣਿਆਂ ਨੇ ਰਲ ਕੇ, ਜ਼ਬਰ ਕਰਕੇ, ਇੱਕ ਸਾਜ਼ਿਸ਼ ਰਚ ਕੇ ਪੰਜਾਬ ਨੂੰ ਥੱਲੇ ਲੈ ਕੇ ਗਏ ਨੇ। ਮੇਰੇ ਸਾਥੀਓ, ਤਕੜੇ ਹੋਣ ਦੀ ਲੋੜ ਹੈ। ਮੇਰੀਆਂ ਭੈਣਾਂ ਨੂੰ ਵੀ ਬੇਨਤੀ ਹੈ, ਅਸੀਂ ਬਹੁਤ ਵਾਰ ਗੱਲ ਕਰੀਦੀ ਹੈ, ਅਸੀਂ ਘਰਾਂ ਤੋਂ ਸ਼ੁਰੂ ਕਰੀਏ। ਸਾਡਾ ਘਰਾਂ ਦਾ ਔਰਾ ਬਦਲ ਗਿਆ। ਅੱਜ ਦਾਦੀ ਪੋਤੇ ਨੂੰ ਗੁਰੂ ਘਰ ਲੈ ਕੇ ਨਹੀਂ ਜਾਂਦੀ, ਅੱਜ ਦਾਦੀ ਛੋਟੇ ਜਿਹੇ ਪੋਤੇ ਨੂੰ ਕਾਰਟੂਨ ਲਾ ਕੇ ਦਿੰਦੀ ਆ ਮੋਬਾਈਲ ਤੇ, ਪਹਿਲਾਂ ਫੜ ਕੇ ਬਹਿ ਜਾ, ਮੈਂ ਕੰਮ ਕਰ ਲਾਂ। ਅੱਜ ਮਾਂ ਕਾਰਟੂਨ ਲਾ ਕੇ ਦਿੰਦੀ ਹੈ ਤੇ ਫਿਰ ਯੋਧੇ ਕਿੱਥੋਂ ਪੈਦਾ ਹੋਣਗੇ? ਜਨਨੀ ਜਨੇ ਤੇ ਭਗਤ ਜਨ, ਜਾਂ ਦਾਤਾ ਜਾਂ ਸੂਰ, ਨਹੀਂ ਤੋ ਜਨਨੀ ਬਾਂਝ ਰਹੇ ਕਾਹੇ ਗੁਆਵੇ ਨੂਰ। ਮਾਂ ਨੂੰ ਇਹ ਉਪਾਧੀ ਮਿਲੀ ਹੈ, ਇਹ ਸਤਿਕਾਰ ਮਿਲਿਆ, ਉਹਨੇ ਸੂਰਮੇ ਨੂੰ ਜਨਮ ਦੇਣਾ ਹੈ, ਉਹਨੇ ਭਗਤ ਨੂੰ ਦੇਣਾ ਹੈ, ਉਹਨੇ ਦਾਨੀ ਨੂੰ ਦੇਣਾ ਹੈ। ਤੇ ਮਾਵਾਂ ਦਾ ਫਰਜ਼ ਬਣਦਾ ਹੈ ਕਿ ਆਪਾਂ ਇਸ ਲੀਹ ਵੱਲ ਚੱਲੀਏ ਕਿ
ਨਿਬੇੜਾ ਹੋ ਗਿਆ। ਇਹ ਸੋਚਣ ਦੀ ਲੋੜ ਆ। ਜੇ ਅਸੀਂ ਕੋਈ ਇਧਰੋਂ ਸਮਾਂ ਦੇ ਦਈਏ, ਉਸ ਸਮੇਂ ਦੇ ਵਿੱਚ ਤੁਸੀਂ ਕਹੋ ਵੀ ਇਹ ਸਮੇਂ 'ਚ ਤਾਂ ਨਹੀਂ ਨਿਬੜਿਆ ਹੈਗਾ, ਫਿਰ ਮੈਨੂੰ ਲੱਗਦਾ ਸਮਾਂ ਤੈਅ ਕਰਨਾ ਵੀ ਇਹੋ ਜਿਹਾ ਹੋਊਗਾ ਵੀ ਲੰਮੀ ਲੜਾਈ ਤੋਂ ਅਸੀਂ ਮੂੰਹ ਮੋੜ ਰਹੇ ਹਾਂ। ਅਸੀਂ ਇਹ ਕਹੀਏ ਵੀ ਜਿੰਨੀ ਦੇਰ ਤੱਕ ਦਿੱਲੀ ਦੀ ਸੱਤਾ ਦਾ ਢਿੱਡ ਨਹੀਂ ਭਰਦਾ, ਸਾਡਾ ਸਬਰ ਪਰਖਣ ਤੋਂ ਅਸੀਂ ਉਨੀ ਦੇਰ ਤੱਕ ਲੜਾਂਗੇ। ਜਿੱਦਣ ਦਿੱਲੀ ਦੀ ਸੱਤਾ ਦਾ ਸਬਰ ਪੂਰਾ ਹੋ ਜੇ, ਉਦਣ ਬਈ ਮੰਗਾਂ ਤੇ ਨਿਬੇੜਾ ਕਰ ਦਿਓ, ਅਸੀਂ ਫੈਸਲਾ ਕਰ ਲਾਂਗੇ। ਸਾਨੂੰ ਜਦੋਂ ਮੀਡੀਆ ਵਾਲੇ ਸਵਾਲ ਕਰਦੇ ਨੇ ਇਹ ਕਿੰਨੀ ਦੇਰ ਤੱਕ ਲੜਾਈ ਲੜੀ ਜਾਊ, ਓਨੀ ਦੇਰ ਤੱਕ ਲੜੀ ਜਾਊ ਜਿੰਨੀ ਦੇਰ ਤੱਕ ਮਸਲਿਆਂ ਦਾ ਹੱਲ ਨਹੀਂ ਹੋ ਜਾਂਦਾ। ਮਸਲਨ ਆ 100 ਦਿਨ ਹੋ ਗਏ ਆ ਭਾਈ, 100 ਮਹੀਨੇ ਵੀ ਹੋ ਸਕਦੇ। ਹਜਮ ਹੋਈ ਕਿ ਨਹੀਂ ਹੋਈ? ਹੋਈ, ਇਹਨੂੰ ਹਜਮ ਕਰੋ ਮਾੜਾ ਜਿਹਾ। ਇਹ 100 ਮਹੀਨੇ ਵੀ ਲੱਗ ਸਕਦੇ ਆ। ਤਾਂ ਜੇ ਇਹ ਕਿਤੇ ਰਾਹ ਚੁਣ ਗਏ, ਮੈਨੂੰ ਨਹੀਂ ਲੱਗਦਾ ਦੋਹਰੇ ਕੋ ਪੰਗਾ ਲਊ ਸਾਡੇ ਨਾਲ। ਉਹਨਾਂ ਨੂੰ ਲੱਗਦਾ ਵੀ ਪੱਕੇ ਇਰਾਦੇ ਕਰਕੇ ਆਏ ਆ। ਕੋਈ ਨਹੀਂ ਕਿ 100 ਦਿਨ ਹੋਏ ਆ, 100 ਮਹੀਨਾ ਵੀ ਪੂਰਾ ਕਰ ਸਕਦੇ ਆ। ਫੈਸਲਾ ਦਿੱਲੀ ਨੇ ਕਰਨਾ ਵਾ। ਉਹਨਾਂ ਕੋਲੇ ਸੱਤਾ ਹੀ ਸਿਰਫ 5 ਸਾਲਾਂ ਦੀ ਆਉਂਦੀ ਆ। ਆਪਾਂ ਲੰਮਾ ਦਾਈਆ ਲੈ ਕੇ ਚੱਲੀਏ। ਜੇ ਮੰਨ ਲਓ ਕੋਈ ਮੰਗ ਮੰਨ ਵੀ ਲਈ, ਮੰਨ ਲਈਏ, ਫਿਰ ਕਿਹੜਾ ਆਪਾਂ ਅੰਦੋਲਨ ਛੱਡ ਦੇਣਾ? ਕਰਨਾ ਤੇ ਅੰਦੋਲਨ ਹੁਣ ਨਾਲੇ ਕੰਮ ਤੁਰਿਆ ਵਾ, ਸ਼ੈੱਡ ਵੀ ਬਣਿਆ, ਲੰਗਰ ਵੀ ਤਪੇ ਆ, ਕੰਮ ਸਾਰਾ ਚੱਲਿਆ, ਕਰੋੜਾਂ ਰੁਪਈਆ ਆਪਾਂ ਲਾਤਾ ਇੱਥੇ, ਦੋਹਰੇ ਫੇਰ ਕਰਦੇ ਰਹਾਂਗੇ। ਹੁਣ ਤਪੇ ਤਵੇ ਤੇ ਕੰਮ ਤੁਰਿਆ ਚੱਲੇ। ਤਾਂ ਇਸ ਕਰਕੇ ਮਨ ਬਣਾ ਲਓ ਵੀ ਇਹ ਮੋਰਚਾ ਲੰਮਾ ਚੱਲਾਂਗਾ, ਅਰੇ ਚੱਲੂਗਾ। ਅਰੇ ਇਹਨੂੰ ਚਲਾਇਆਂ ਤੋਂ ਬਗੈਰ ਖੇਤੀ ਸੰਕਟ ਦਾ ਕੋਈ ਹੱਲ ਵੀ ਨਹੀਂ ਹੈਗਾ। ਤੁਸੀਂ ਅੰਦੋਲਨ ਨੂੰ ਤਿੱਖਾ ਕਰ ਲਓ, ਜਿਸ ਕਿਸਮ ਦੀ ਭਾਰਤ ਦੀ ਸੱਤਾ ਵਾ, ਚੰਦ ਦਿਨਾਂ 'ਚ ਇਹਨੂੰ ਨਿਬੇੜਨਾ ਚਾਹੋ, ਤੁਸੀਂ ਵੱਡੇ ਇਕੱਠ ਕਰਕੇ ਥੋੜੇ ਸਮੇਂ 'ਚ ਇਹਦਾ ਨਿਬੇੜਾ ਕਰ ਲੋਗੇ। ਇਹ ਤਜਰਬਿਆਂ ਨਾਲ ਦਿੱਲੀ ਨਿਬੜੀ ਹੋਈ ਹੈ। ਔਰ ਇਹਦੋਂ ਗਾਹਾਂ ਇਹ ਵੀ ਦਿੱਲੀ ਦੀ ਕੋਸ਼ਿਸ਼ ਹੁੰਦੀ ਆ ਵੀ ਇਹਨਾਂ ਨੂੰ ਅਕਾ ਦਈਏ, ਥਕਾ ਦਈਏ। ਔਰ ਜੇ ਸਾਡੇ ਇਰਾਦੇ ਬਣ ਜਾਣ ਵੀ ਨਾ ਅੱਕਣ ਵਾਲੇ ਆ, ਨਾ ਥੱਕਣ ਵਾਲੇ ਆ, ਫਿਰ ਲੱਗਦਾ ਸਾਨੂੰ ਕੋਈ ਹਰਾਉਣ ਵਾਲਾ ਕੋਈ ਨਹੀਂ ਹੈਗਾ। ਸੋ 100 ਦਿਨ ਨਿਕਲਦਿਆਂ ਆ ਬੈਠੇ ਮੇਰੇ ਲਾਗੇ ਆਗੂ, ਇੰਨੀ ਤੇਜ਼ ਜ਼ਿੰਦਗੀ ਜੀ ਆ, ਸਾਨੂੰ ਨਹੀਂ ਪਤਾ ਲੱਗਾ ਵੀ 100 ਦਿਨ ਕਿਹੜੇ ਵੇਲੇ। ਬਸ ਅੰਤ 'ਚ ਸਾਡੀ ਆਗੂ ਟੀਮ ਨੂੰ ਇੰਨਾ ਯਕੀਨ ਨਹੀਂ ਸੀ ਵੀ ਤੁਸੀਂ ਇੰਨਾ ਚਿਰ ਬਹਿ ਜਾਓਗੇ। ਜੋ ਉਹਨਾਂ ਪੰਡਾਲ ਲਾਇਆ, ਤੁਸੀਂ ਉਹ ਝੂਠਾ ਸਾਬਤ ਕਰ ਗਏ। ਸ਼ਾਇਦ ਅਗਲੀ ਵਾਰੀ ਵੱਡਾ ਦਿਲ ਜੋ ਕਰਕੇ ਵੱਡਾ ਪੰਡਾਲ ਲਾ ਦਈਏ ਤੇ ਤੁਸੀਂ ਉਹ ਵੀ ਭਰ ਦੇਣਾ ਤੇ ਸ਼ਾਇਦ ਫੇਰ ਦੁਬਾਰਾ ਸਾਨੂੰ ਮਾਫੀ ਮੰਗਣੀ ਪਏ। ਮੈਂ ਤੁਹਾਡਾ ਰਿਣੀ ਆ, ਧੰਨਵਾਦੀ ਆ ਔਰ ਬੇਨਤੀ ਕਰਦਾ ਵੀ ਆਪਾਂ ਕੱਲ ਪ੍ਰਧਾਨ ਮੰਤਰੀ ਦੇ ਪ੍ਰੋਗਰਾਮ ਨੂੰ ਜਾਣਾ, ਰੇਲਾਂ ਖੁੱਲ ਗਈਆਂ, ਮਗਰੋਂ ਜਾਇਆ ਜਾ ਸਕਦਾ। ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਰਹਿਣ ਦੀ ਕਿਰਪਾਲਤਾ ਕੀਤੀ ਜਾਵੇ। ਮੇਰੇ ਵੱਲੋਂ ਦੋਵਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਦਾ, ਸੰਗਤ ਦਾ ਬਹੁਤ ਬਹੁਤ ਧੰਨਵਾਦ। ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਰੈਲੀ ਮੁੱਕਣ ਤੋਂ ਬਾਅਦ ਇੱਥੇ ਹੀ ਚਾਰ ਸਵਾਲ ਕਰ ਲਿਓ, ਸਾਰੀ ਲੀਡਰਸ਼ਿਪ ਬੈਠੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ।